ਮੈਂ ਨਾ ਛੋਟਾ ਜਿਹਾ ਇੱਕ ਤੁਹਾਨੂੰ ਆਪਣਾ ਅਨੁਭਵ ਸ਼ੇਅਰ ਕਰਦਾ ਸਰ। ਤੁਹਾਡਾ ਸੋਸ਼ਲ ਮੀਡੀਆ ਪਲੇਟਫਾਰਮ ਤੇ ਨਾ ਅਸੀਂ ਇਦਾਂ ਹੀ ਜਿਹੜਾ ਟੈਲੀਕਾਸਟ ਜਾਂ ਨਿਯੁਕਤੀ ਪੱਤਰ ਵੰਡ ਸਮਾਰੋਹ ਜਿਹੜੇ ਰੱਖੇ, ਉਹ ਦੇਖਦੇ ਰਹੇ ਜੀ ਮੈਂ। ਤੇ ਅੱਜ ਤੁਸੀਂ ਮਹਿਸੂਸ ਕਰੋ ਵੀ ਮੇਰੇ ਅੰਦਰ ਉਹ ਕਿੰਨਾ ਖੁਸ਼ੀ ਦਾ ਚਾਅ ਹੋਏਗਾ ਵੀ ਜਦ ਮੈਂ ਇੱਥੇ ਖੁਦ ਪ੍ਰੈਜ਼ੈਂਟ ਹਾਂ ਤੇ ਮੈਂ ਇਹਨਾਂ ਪਤਵੰਤਿਆਂ ਤੋਂ, ਤੁਹਾਡੇ ਹੱਥਾਂ ਤੋਂ ਆਪਣੀ ਨਿਯੁਕਤੀ ਲਈ ਨਿਯੁਕਤੀ ਪੱਤਰ ਲਵਾਂਗਾ ਜੀ, ਹੈ ਨਾ। ਉਹ ਇੱਕ ਵੱਖਰਾ ਅਨੁਭਵ ਹੈ ਜੀ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਗਰੀਬੀ ਨੇ ਸਾਨੂੰ ਇੱਕ ਅੱਗ ਦੇਤੀ, ਰਾਹ ਦੇਤਾ ਵੀ ਪੜ੍ਹਨਾ ਹੈ, ਪੜ੍ਹ ਕੇ ਕਾਬਲ ਬਣੇ ਜੀ। ਕਾਬਲ ਬਣ ਕੇ ਪ੍ਰਾਈਵੇਟ ਨੌਕਰੀਆਂ ਕੀਤੀਆਂ, ਇੱਕ ਨੌਕਰੀ ਤੇ ਛੁੱਟ ਜਾਣਾ, ਫਿਰ ਦੂਜੀ ਦੀ ਆਸ ਭੱਜ ਕੇ, ਯਾਰ ਕੱਲ੍ਹ ਨੂੰ ਕੰਮ ਨਹੀਂ ਮਿਲਣਾ, ਕੱਲ੍ਹ ਘਰ ਚਲਾਉਣਾ। ਮੈਂ ਤੁਹਾਡਾ ਧੰਨਵਾਦ ਕਰਦਾ ਨੌਕਰੀ ਨੂੰ ਪ੍ਰਾਪਤ ਕਰਦਿਆਂ ਹੋਇਆਂ। ਮੈਂ ਜਦੋਂ ਕੱਲ੍ਹ ਕਹਿ ਕੇ ਚੱਲਿਆ, ਪ੍ਰਾਈਵੇਟ ਜੌਬ ਕਰਦਿਆਂ ਮੈਂ ਘਰੇ ਆਇਆ, ਮੈਂ ਕਿਹਾ ਮੰਮੀ ਮੈਂ ਜਾ ਰਿਹਾ ਤੇ ਮੇਰੀ ਸਵੇਰੇ ਜੁਆਇਨਿੰਗ ਆ। ਤੇ ਆਪਣੀ ਮਾਂ ਨੂੰ ਮੈਂ ਬੁੱਕਲ 'ਚ ਨਹੀਂ ਲੈ ਪਾਇਆ, ਪਰ ਉਹਦੀ ਅੱਖਾਂ 'ਚ ਪਾਣੀ ਸੀ ਉਹ ਖੁਸ਼ੀ ਦਾ। ਤੇ ਇਹ ਤੁਹਾਡੇ ਕਰਕੇ ਹੋ ਪਾਇਆ ਸਰ। ਜਿਹੜੀ ਸੱਚ ਪੁੱਛਿਓ, ਮੈਂ ਟ੍ਰੇਨਿੰਗ ਲਈ ਅਪੀਅਰ ਹੋਇਆ, ਪੇਪਰ ਲਈ ਅਪੀਅਰ ਹੋਇਆ, ਆਉਣ ਤੋਂ ਬਾਅਦ ਮੈਨੂੰ ਝੱਟ ਪਤਾ ਸੀ ਮੇਰਾ ਰੈਂਕ ਵਧੀਆ ਹੈ ਜੀ।
ਮਾਂ ਦੀਆਂ ਦੁਆਵਾਂ ਵੱਡੀਆਂ ਨੇ।
ਮੈਨੂੰ ਇਹ ਦੇਖਣਾ ਨਹੀਂ ਪਿਆ ਵੀ ਮੈਂ ਮੈਰਿਟ 'ਚ ਹੈਗਾ ਨਹੀਂ ਹੈਗਾ ਜੀ। ਇਹ ਬੜੀ ਖੁਸ਼ੀ ਵਾਲੀ ਗੱਲ ਆ ਸਰ।
ਕਹਿੰਦੇ ਅਕਲ ਜਿਹੜੀ ਹੈ ਨਾ, ਉਹ ਬਦਾਮ ਖਾ ਕੇ ਨਹੀਂ ਆਉਂਦੀ, ਧੱਕੇ ਖਾ ਕੇ ਆਉਂਦੀ। ਸੋ ਤੁਸੀਂ ਰੜੇ ਹੋਏ ਹੋ, ਤੁਸੀਂ ਗਰੀਬੀ ਦੀ ਅੱਗ 'ਚ ਪੱਕ ਕੇ ਆਏ ਹੋ, ਤੇ ਜਦੋਂ ਫਿਰ ਸੰਘਰਸ਼ ਕਰਨ ਤੋਂ ਬਾਅਦ, ਸਟਰਗਲ ਕਰਨ ਤੋਂ ਬਾਅਦ ਕੋਈ ਸਫਲਤਾ ਮਿਲਦੀ ਹੈ, ਤਾਂ ਉਹ ਸਫਲਤਾ ਲੈਣ ਵਾਲੇ ਨੂੰ ਹੀ ਪਤਾ ਹੁੰਦਾ ਕਿ ਉਹਦੀ ਖੁਸ਼ੀ ਕੀ ਹੈ।
ਤੇਰੇ ਬਿਨਾ ਮੇਰਾ ਕੌਣ ਨੀ ਮਿੱਤੀਏ, ਤੇਰੇ ਬਿਨਾ ਮੇਰਾ ਕੌਣ।